ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਭੋਜੀਆਂ, ਜਿਹੜਾ ਤਹਿਸੀਲ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਪੰਜਵਾੜ ਦੇ ਬਿਲਕੁਲ ਨਜ਼ਦੀਕ ਇਹ ਪਿੰਡ। ਝਬਾਲ ਵੀ ਇੱਥੋਂ ਕੋਈ ਅੱਠ ਨੌਂ ਕਿਲੋਮੀਟਰ ਦੀ ਸਾਰੀ ਦੂਰੀ ਆ। ਇੱਕ ਪਾਸੇ ਇੱਧਰ ਜੀਓ ਵਾਲਾ ਪਿੰਡ ਆ ਜਾਂਦਾ। ਕੋਈ ਵੀ ਸੱਜਣ ਵੀਰ ਆਪਣਾ ਤਰਨ ਤਰਨ ਵਾਲੀ ਸਾਈਡ ਤੋਂ ਆ ਰਿਹਾ ਤੇ ਉੱਥੋਂ ਇੱਕ ਸੜਕ ਨਿਕਲਦੀ ਜਿਹੜੀ ਗੱਗੋ ਬੂਹੇ ਨੂੰ ਆਉਂਦੀ ਹੈ, ਠੀਕ ਹੈ ਜੀ। ਜੀਓ ਵਾਲੇ ਯਾਨੀ ਵੀ ਵਿਜ਼ਿਟ ਤੁਸੀਂ ਕਰ ਸਕਦੇ ਜੇ ਪਿੰਡ ਭੈਣੀ ਥਾਣੀ, ਤੇ ਬਾਕੀ ਮੇਰੇ ਭਰਾ ਲੋਕੇਸ਼ਨ ਲਾ ਕੇ ਵੀ ਤੁਸੀਂ ਵਿਜ਼ਿਟ ਕਰ ਸਕਦੇ ਜੇ। ਕਾਫੀ ਮਸ਼ਹੂਰ ਪਿੰਡ ਆ, ਪੰਜਵਾੜ ਪਿੰਡ ਦੇ ਬਿਲਕੁਲ ਲਾਗੇ ਪਿੰਡ ਭੋਜੀਆਂ। ਸਰਦਾਰ ਜੋਗਿੰਦਰ ਸਿੰਘ ਹੋਣਾ ਦੇ ਫਾਰਮ ਤੇ ਅੱਜ ਆਪਾਂ ਪਹੁੰਚੇ ਆ। ਵੀਰ ਪ੍ਰਭਦੀਪ ਆਪਣੇ ਨਾਲ ਹੋਊਗਾ, ਪੂਰੀ ਡਿਟੇਲ ਆਪਾਂ ਲੈ ਲਾਂਗੇ ਇਹਨਾਂ ਤੋਂ। ਅੱਜ ਵੀ ਦੋਸਤੋ ਇਸ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਐਨੀਮਲ ਦਿਖਾਉਣੇ ਆ। ਇੱਕ ਵਾਰੀ ਮੋਟੇ ਤੌਰ ਤੇ ਕੈਮਰਾ ਮਾਰ ਕੇ ਆਪਾਂ ਦਿਖਾ ਦਈਏ। ਪਹਿਲਾਂ ਦੋ ਵਹਿੜਾਂ ਦਿਖਾਉਣੀਆਂ ਨੇ, ਅਠਾਰਾਂ ਅਠਾਰਾਂ ਉੱਨੀ ਉੱਨੀ ਕਿਲੋ ਅੱਜ ਦੂਜੇ ਤੀਜੇ ਦੂਜੇ ਤੀਜੇ ਦਿਨ ਦੇ ਸੂਈਆਂ ਦੇ ਥੱਲੇ ਬੋਲਾ ਕੱਚਾ ਦੁੱਧ ਬੋਲਾ ਮੰਨ ਕੇ ਤੁਸੀਂ ਸੌਦਾ ਕਰ ਲਿਆ ਜੀ। ਬਾਕੀ ਵੀਹ ਵੀਹ ਲੀਟਰ ਤੋਂ ਬਾਰ-ਬਾਰ ਪੰਜੀ ਪੰਜੀ ਚੌਵੀ ਚੌਵੀ ਲੀਟਰ ਨੂੰ ਟੱਕਰ ਦੇਣ ਵਾਲੀਆਂ ਵਹਿੜਾਂ ਦੋ ਦਿਖਾਵਾਂਗੇ। ਇੱਕ ਅੱਜ ਹੁਣ ਮੌਜੂਦਾ ਟਾਈਮ ਬਿਲਕੁਲ ਠੰਡਾ ਕਰਕੇ ਮੇਰਾ ਭਰਾ ਕੋਈ ਮਿੰਤੀ ਗਿਣਤੀ ਕਰਕੇ ਲੈ ਜਾਵੇ। ਇੱਕ ਵੱਡੀ ਮੱਝ ਦਿਖਾਉਣੀ ਹੈ ਤੁਹਾਨੂੰ, ਮਗਰ ਕੱਟੀ, ਸਾਢੇ ਚੌਦਾਂ ਪੰਦਰਾਂ ਕਿਲੋ ਦੁੱਧ ਇਹਦੇ ਥੱਲੇ ਵੀ ਹਾਜ਼ਰ ਆ। ਪ੍ਰੋਪਰ ਪੂਰੀ ਡਿਟੇਲ ਆਪਾਂ ਸਰਦਾਰ ਜੋਗਿੰਦਰ ਸਿੰਘ ਹੋਣਾ ਪਾਸੋਂ ਲਵਾਂਗੇ। ਆਓ ਕਰਦੇ ਹਾਂ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਭਾਜੀ ਜੋਗਿੰਦਰ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਜੀ?
ਹੋਰ ਭਾਜੀ ਕਹਿਮ ਸੇ ਤਾਂ ਸ਼ੁਕਰ ਮਾਲਕ ਦਾ।
ਠੀਕ ਠਾਕ, ਚੜ੍ਹਦੀਆਂ ਕਲਾ, ਬਾਬੇ ਦੀਪ ਸਿੰਘ ਦੀ ਬੜੀ ਕਿਰਪਾ ਜੀ।
ਪ੍ਰਭਦੀਪ ਠੀਕ ਠਾਕ ਵੀਰੇ?
ਵਧੀਆ ਜੀ, ਵਧੀਆ ਵੀਰ ਜੀ।
ਸ਼ੁਕਰ ਮਾਲਕ ਦਾ ਵੀਰੇ। ਭਾਜੀ ਜੋਗਿੰਦਰ ਸਿੰਘ ਜੀ, ਅੱਜ ਤੋਂ ਤਕਰੀਬਨ ਕੋਈ ਹਫ਼ਤਾ ਕੁ ਪਹਿਲਾਂ ਹੀ ਆਪਾਂ ਵੀਡੀਓ ਪਾਈ ਸੀ, ਉਸ ਤੋਂ ਬਾਅਦ ਵੀ ਚਲੋ ਮਾਲਕ ਦੀ ਕਿਰਪਾ ਧੜਾ ਧਾੜੀ ਮਾਲ ਵਿਕਦਾ ਗਿਆ।
ਹਾਂਜੀ ਹਾਂਜੀ, ਮਾਲ ਇਕੱਠਾ ਹੀ ਨਹੀਂ ਹੋਇਆ ਸਾਡੇ ਤੋਂ।
ਅੱਛਾ ਜੀ,
ਹਾਂ, ਮਿੰਟੋ ਮਿੰਟ ਹੀ ਵਿਕਦਾ, ਆਂਦਾ ਤੇ ਵਿਕ ਗਿਆ, ਆਂਦਾ ਤੇ ਵਿਕ ਗਿਆ, ਉਸ ਟਾਈਮ ਇਸ ਤਰ੍ਹਾਂ ਆ।
ਹਾਂ ਠੀਕ ਹੈ ਠੀਕ ਹੈ।
ਹਾਂਜੀ
ਚਲੋ ਬਹੁਤ ਖੂਬਸੂਰਤ। ਅੱਜ ਵੀ ਨਗ ਚੰਗੇ ਆ, ਉਦੋਂ ਵੀ ਵਹਿੜਾਂ ਚੰਗੀਆਂ ਖਾਸੀਆਂ ਸਨ, ਅੱਜ ਵੀ ਵੱਛੀਆਂ ਚੰਗੀਆਂ ਆਪਣੇ ਕੋਲ।
ਹਾਂ, ਹੂੰ,
ਇੱਕ ਵੱਡੀ ਮੱਝ ਆ, ਪਤਾ ਬਹੁਤ ਵੀਰਾਂ ਦਾ ਸ਼ੌਂਕ ਹੁੰਦਾ ਵੀ ਯਾਰ ਪੰਦਰਾਂ ਲੀਟਰ ਸੋਲਾਂ ਲੀਟਰ ਪੰਦਰਾਂ ਲੀਟਰ ਤਿਆਰ ਮਿਲੇ ਦੁੱਧ।
ਹਾਂਜੀ ਹਾਂਜੀ।
ਤੇ ਅੱਜ ਜਿਹੜਾ ਮੈਨੂੰ ਲੱਗਦਾ ਵੀ ਅੱਜ ਬਿਲਕੁਲ ਆਪਾਂ ਬਿਲਕੁਲ ਠੰਡਾ ਕਰਕੇ ਦੋ ਤਿੰਨ ਡੰਗ ਭਾਵੇਂ ਕੋਈ ਚੋ ਕੇ ਤਸੱਲੀ ਕਰਕੇ ਲੈ ਕੇ ਜਾਵੇ।
ਮੈਂ ਨਾ ਸੰਧੂ ਸਾਹਿਬ ਕਹਿਣ ਨੂੰ ਅਠਾਰਾਂ ਕਹਦੇ, ਕਿੱਦਾਂ ਕਹਦੇ, ਚੌਦਾਂ ਸਾਢੇ ਚੌਦਾਂ ਲੀਟਰ ਅੱਧਾ ਘੰਟਾ ਦੁੱਧ ਰੱਖ ਕੇ ਆ, ਤੇ ਮੈਂ ਅਠਾਰਾਂ ਕਿਲੋ ਦੁੱਧ ਚਵਾਊਗੀ।
ਹਾਂ ਠੀਕ ਆ ਜੀ।
ਅਜੇ ਮੈਲਿਓਂ ਚੱਲਣ ਲੱਗੀ, ਦਸਵਾਂ ਦਿਨ ਮੈਂ ਸੂਈ ਨੂੰ ਹੋਇਆ।
ਹੂੰ ਠੀਕ ਆ।
ਹਾਂ, ਤੇ ਉਹ ਘਰ ਆਏ ਆਂਦੇ ਵੀ ਇਹ ਮੋਦੀ ਦਾ ਟੀਕਾ ਭਰਾਇਆ, ਮੈਨੂੰ ਤਾਂ ਉਹਦਾ ਪੂਰਾ ਪਤਾ ਨਹੀਂ, ਕੱਟੀ ਉਹਦੀ ਆ, ਬਾਕੀ ਅੱਗੇ ਕੋਈ ਸਿਆਣ ਕਰ ਲਏ ਉਸ ਬਾਰੇ ਨਹੀਂ ਪਤਾ।
ਹੂੰ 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 ਨਹੀਂ ਮੱਝ ਚਲੋ ਕਿਸੇ ਚਲੋ ਬਰੀਡਰ ਭਰਾ ਕੋਲੋਂ ਜਾਂ ਚੰਗੇ ਪਸ਼ੂ ਪਾਲਕ ਭਰਾ ਕੋਲੋਂ ਆਈ ਆ, ਹੋ ਸਕਦਾ ਵੀ ਟੀਕਾ ਕਿਸੇ ਵੀਰ ਨੇ ਚੰਗਾ ਹੀ ਰਖਾਇਆ।
ਹਾਂ ਹਾਂ
ਮੱਝ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਸਿਰ ਹੀ ਆ।
ਹਾਂਜੀ ਹੈਗੀ ਆ, ਤੇ ਸੂਆ ਦੂਜਾ ਹੀ ਆ, ਤੇ ਪਰ ਬਾਕੀ ਆਪਣੀ ਭੈਣ ਭਰਾ ਕੋ ਸਮਝ ਵੇਖ ਕੇ ਤੀਜਾ ਵੇਖ ਲੈ, ਦੂਜਾ ਗਿਣ ਲੈ, ਉਹ ਆਪਣੀ ਸਮਝ ਵੇਖੇ, ਆਮ ਸਮਝ ਵੇਖੇ ਆਪਣੀ।
ਆ ਹਾਂ ਆ ਬਿਲਕੁਲ ਬਿਲਕੁਲ ਆਪੋ ਆਪਣੀ ਸਮਝ ਵੇਖੇ ਕੋਈ ਵੀ। ਲਓ ਵੀ ਦੋਸਤੋ, ਹਰੇਕ ਪਸ਼ੂ ਪਾਲਕ ਭਰਾ ਜਿੰਨਾ ਦੋ ਚਾਰ ਪਸ਼ੂ ਰੱਖਿਆ ਸਾਰੇ ਆਪਣੇ ਤੋਂ ਸਿਆਣੇ ਆ।
ਹਾਂ,
ਜਿਵੇਂ ਜਿਵੇਂ ਆਪਾਂ ਬਿਲਕੁਲ ਤੁਹਾਨੂੰ ਸੂਆ ਦੱਸਦੇ ਚੱਲਾਂਗੇ, ਤੁਸੀਂ ਆਪਦੀ ਸਮਝ ਵੀ ਵੇਖਿਆ ਜੇ ਵੀ ਦੂਜੇ ਵੀ ਹੋ ਸਕਦੀ ਆ, ਕੋਈ ਤੀਜੇ ਵੀ ਹੋ ਸਕਦੀ ਆ, ਉਹ ਤੁਸੀਂ ਸਮਝ ਵੇਖਿਆ ਜੇ। ਪ੍ਰੋਪਰ ਡਿਟੇਲ ਆਪਾਂ ਲਵਾਂਗੇ, ਪੂਰੀ ਜਾਣਕਾਰੀ ਲਵਾਂਗੇ। ਸ਼ੁਰੂਆਤ ਭਾਜੀ ਜੋਗਿੰਦਰ ਸਿੰਘ ਜੀ ਆਪਾਂ ਕਿਹੜੇ ਪਾਸਿਓਂ ਕਰਦੇ ਆ?
ਕਿੱਧਰੋਂ ਕਰਦੀ ਮੱਝ ਵਾਲਾ?
ਲਓ ਵੀ ਸ਼ੁਰੂਆਤ ਇਸੇ ਮੱਝ ਤੋਂ ਕਰਦੇ ਆ। ਵੱਡੀ ਮੱਝ ਆ ਮੇਰਾ ਭਰਾ, ਇੱਕ ਵਾਰੀ ਪੂਰੀ ਡਿਟੇਲ ਆਪਾਂ ਲਵਾਂਗੇ। ਪਹਿਲਾਂ ਭਾਜੀ ਸੂਆ ਦੱਸ ਦਈਏ
ਤੇ ਪਹਿਲਾ ਦੂਜਾ ਸੂਆ ਕਹਦੇ, ਕੋਈ ਤੀਜਾ ਕਹਿ ਲੇ, ਅਸੀਂ ਦੂਜੇ ਹੀ ਸਮਝੀਏ।
ਜੀ। ਠੀਕ ਹੈ ਜੀ।
ਹਾਂ, ਉਹ ਆਪਣੀ ਸਮਝ ਵੇਖੇ ਭੈਣ ਭਰਾ। ਤੇ ਢਾਈ ਕਿਲੋ ਗਾੜ ਦੀ ਚੋਣ ਜੇ ਮੈਂ, ਢਾਈ ਕਿਲੋ ਗਾੜ ਦੀ ਆ ਮੈਂ।
ਹਾਂ ਹਾਂ, ਲਓ ਵੀ ਨਾਰਮਲੀ ਆਪਾਂ ਗੱਲ ਕਰਦੇ ਹਾਂ ਵੀ ਜਿਹੜੀਆਂ ਪੰਦਰਾਂ ਲੀਟਰ ਜਾਂ ਪੰਦਰਾਂ ਕਿਲੋ ਤੋਂ ਬਾਹਰ ਚਵਾਉਣ ਵਾਲੀਆਂ ਵੀ ਢਾਈ ਪੌਣੇ ਤਿੰਨ ਕਿਲੋ ਗਾੜ ਹੁੰਦੀ ਹੁੰਦੀ ਆ।
ਹਾਂ ਹਾਂਜੀ ਹਾਂਜੀ,
ਬਾਕੀ ਵੱਡੀ ਮੱਝ ਆ ਦੋਸਤੋ, ਢਾਂਚਾ ਮੇਰਾ ਭਰਾ ਚੈੱਕ ਕਰੋ, ਪਿੱਠ ਪੁੜਾ ਦੇਖੋ, ਫੁੱਲ ਹੀ ਵਜਨ ਲੋਡ ਆ ਕਰਮਾਲੀ ਨੂੰ, ਸਿੰਗਲ ਹੱਡੀ ਦੇ ਵਿੱਚ ਆ ਤੇ ਦੂਜਾ ਸੂਆ ਚਾਹੇ ਤੀਜਾ, ਮਗਰ ਇਹਦੇ ਕੱਟੀ ਆ। ਭਾਜੀ ਦਾ ਵੀ ਪਿੱਛੋਂ ਨਾ ਦੱਸਿਆ ਸੀ ਵੀ ਮੋਦੀ ਦਾ ਟੀਕਾ ਭਰਾਇਆ, ਪਰ ਚਲੋ ਉਹ ਵੈਰੀਫਾਈ ਨਹੀਂ ਕੀ ਹੋ ਸਕਦਾ ਵੀ ਕਿਸੇ ਚੰਗੇ ਸਾਹਣ ਦਾ ਟੀਕਾ ਹੀ ਆ, ਕਿਉਂਕਿ ਮੱਝ ਚੰਗੀ ਆ ਤੇ ਬੱਚਾ ਕਿਸੇ ਭਰਾ ਨੇ ਚੰਗਾ ਹੀ ਲੈਣਾ ਚਾਹਿਆ ਵੀ ਅੱਗੇ ਚੰਗਾ ਸੀਮਨ ਰਖਾ ਦਈਏ। ਫੇਸ ਕੁਆਲਿਟੀ ਤੁਹਾਨੂੰ ਦਿਖਾਉਣੇ ਆ। ਇਸ ਵਕਤ ਪੰਦਰਾਂ ਕਿਲੋ ਦੁੱਧ, ਸਾਢੇ ਚੌਦਾਂ ਪੰਦਰਾਂ ਕਿਲੋ ਦੀ ਮਿੰਤੀ ਜਿਹੜੀ ਆ ਤੁਹਾਨੂੰ ਇਸ ਘਰੋਂ ਕਰਾ ਦੇਣੀ ਆ। ਵੇਨਸ ਵੂਨਸ ਲੇਵੇ ਦੇ ਉੱਪਰ ਤੁਹਾਨੂੰ ਦਿਖਾਵਾਂਗੇ। ਉਹ ਜੇ ਉਹਦੀ ਗੱਲ ਸੁਣੋ ਵੀ ਜਿਵੇਂ ਬਿਜਲੀ ਘਰ ਹੀ ਬਣਿਆ ਪਿਆ, ਠੀਕ ਹੈ ਜੀ।
ਮੈਂ ਨਾ ਵੇਖੋ ਕਿੰਨੀਆਂ ਨਾੜਾਂ ਵਾਂ ਨੇ ਇਹਦੇ,
ਆਹ ਦੇਖੋ ਹਵਾਨਾ ਲੇਵਾ ਮੇਰਾ ਭਰਾ ਦੇਖੋ ਵੀ ਅੱਜ ਤਾਂ ਪ੍ਰਭਦੀਪ ਵੀ ਧੱਕਾ ਲਾਉਣ ਡਿਆ, ਪਰ ਉਹ ਗੱਲ ਨਹੀਂ ਬਣਦੀ।
ਹਿੱਲਣਾ ਹੀ ਨਹੀਂ। ਮੈਂ ਇੰਨੀ ਸੀਲ ਗਾਈ ਆ ਕਿ ਮੈਂ ਕਾਹਦੀ ਆ।
ਆਹ ਦੇਖੋ ਬਹੁਤ ਖੂਬਸੂਰਤ ਵੇਨਸ ਵੂਨਸ ਕਾਫੀ ਆ।
ਵੇਖੋ ਐਦਾਂ ਪਰਵਾਹ ਹੀ ਨਹੀਂ ਇਹਨੂੰ ਕੋਈ।
ਆਹ ਦੇਖੋ ਅੱਜ ਭਾਜੀ ਹੋ ਗਿਆ ਅੱਠ ਦਸ ਦਿਨ, ਦਸਵਾਂ ਦਿਨ ਅੱਜ, ਠੀਕ ਆ।
ਅੱਜ ਦਸਵਾਂ ਦਿਨ ਜੇ ਮੈਂ ਸੂਈ ਨੂੰ। ਹਾਂਜੀ, ਦਸਵਾਂ ਦਿਨ ਜੀ। ਹਾਂਜੀ,
ਲਓ ਵੀ ਇੱਕ ਵਾਰੀ ਪ੍ਰਭਦੀਪ ਇਹਨੂੰ ਖੋਲ ਕੇ ਮਾੜਾ ਤੋੜ ਕੇ ਤਸੱਲੀ ਨਾਲ ਦਿਖਾ ਦੇ। ਅੱਜ ਦੋਸਤੋ ਦਸਵਾਂ ਦਿਨ ਆ, ਫੁੱਲ ਹੈਵੀ ਬਾਡੀ weight, ਵਜਨ ਲੋਡ ਤੁਹਾਡੇ ਸਾਹਮਣੇ ਆ।
ਕੱਟੀ ਫੜੋ।
ਕੁਝ ਕੁ ਮਗਰ ਪੂਛ ਤੇ ਵਾਲ ਜਿਹੜੇ ਮੱਝ ਦੇ ਵਾਈਟ ਤੁਹਾਨੂੰ ਦਿਖਾਈ ਦੇਣਗੇ, ਬਾਕੀ ਓਵਰਆਲ ਸਾਰੀ ਬਲੈਕ ਹੀ ਆ, ਉਸੇ ਤਰ੍ਹਾਂ ਦੀ ਮਗਰ ਕੱਟੀ ਆ ਗਈ ਆ। ਇੱਧਰ ਬੈਕ ਸਾਈਡ ਤੋਂ ਤੁਹਾਨੂੰ ਦਿਖਾ ਰਹੇ ਆ, ਨਾਲ ਦੀ ਨਾਲ ਸਮਾਂ ਤੁਸੀਂ ਜ਼ਰੂਰ ਨੋਟ ਕਰ ਲਓ। ਸ਼ਾਮ ਦੇ ਦੋਸਤੋ ਛੇ ਸਾਢੇ ਛੇ ਵਜੇ ਦਾ ਟਾਈਮ ਆ ਹੁਣ, ਅੱਜ ਈਵਨਿੰਗ ਟਾਈਮ ਆਪਾਂ ਸ਼ਾਮ ਨੂੰ ਜਿਹੜੀ ਇਹ ਵੀਡੀਓ ਬਣਾ ਰਹੇ ਹਾਂ। ਆਹ ਦੇਖੋ ਜੀ, ਸੋ ਲੇਵੇ ਦੀ ਬਣਤਰ ਚੈੱਕ ਕਰੋ ਮੇਰਾ ਭਰਾ, ਠੀਕ ਆ ਜੀ। ਆਰਡਰ ਸਾਈਜ਼ ਤੁਹਾਡੇ ਸਾਹਮਣੇ ਆ। ਸੋ ਸਾਢੇ ਚੌਦਾਂ ਪੰਦਰਾਂ ਕਿਲੋ ਭਾਂਡਾ, ਸਾਰੇ ਭਰਾਵਾਂ ਨੂੰ ਪਤਾ ਵੀ ਜੇ ਸਾਢੇ ਚੌਦਾਂ ਪੰਦਰਾਂ ਕਿਲੋ ਦੁੱਧ ਦੱਸਿਆ ਤੇ ਪੰਦਰਾਂ ਸੋਲਾਂ ਕਿਲੋ ਦਾ ਵਖਾਲਾ ਵੀ ਥੱਲੇ ਕਰਦੀ ਪਈ ਆ। ਇੱਧਰ ਬਹਿਣੀ ਵਾਲੇ ਪਾਸਿਓਂ ਵੀ ਤੁਹਾਨੂੰ ਆਪਾਂ ਪ੍ਰੋਪਰ ਦਿਖਾਵਾਂਗੇ। ਵੇਲਸ ਵੂਨਸ ਲੇਵੇ ਦੇ ਉੱਪਰ ਕਾਫੀ ਜ਼ਿਆਦੀਆਂ ਨੇ। ਸੋ ਥੋੜਾ ਜਿਹਾ ਪ੍ਰਭਦੀਪ ਅੱਗੇ ਕਰਿਓ ਜੀ, ਮੈਂ ਇਹਨੂੰ ਇੱਥੇ ਰੋਕਿਆ ਜੀ। ਆਹ ਦੇਖੋ ਜੀ, ਬਾਕੀ ਮੇਰਾ ਭਰਾ ਇੱਧਰ ਵੇਖੋ, ਠੀਕ ਆ ਜੀ, ਮੋਟੀ ਮੋਟੀ ਵੇਨਸ, ਬਾਕੀ ਚਲੋ ਚੰਗੇ ਦੁਧਾਰੂ ਪਸ਼ੂ ਦੀ ਨਿਸ਼ਾਨੀ ਆ। ਬਹੁਤ ਖੂਬਸੂਰਤ ਵੇਲ ਸਪੈਸ਼ਲ ਤੇ ਚਵਾਈ ਭਾਜੀ ਆਪਾਂ ਦਿਖਾਈ ਦੇਣੀ ਵੀ ਮੋਗਾ ਹੀ ਹੈ ਬਿਲਕੁਲ।
ਮੈਂ ਨਾ ਮੋਗਾ ਦੀ ਪਰਾਂ ਹੀ ਗੱਲਾਂ ਚ ਵੱਜਦਾ, ਮੂੰਹ ਦੀ ਇੰਨੀ ਪੋਲੀ ਆ ਭਾਵੇਂ ਨਿਆਣਾ ਹੱਥ ਪਾ ਲੇ।
ਠੀਕ ਆ ਜੀ,
ਹਾਂ, ਆਹ ਮੁੰਡਾ ਦੂਜੇ ਬੰਨੇ ਨਹੀਂ ਮੈਂ ਦੀਦਾ ਵੀ ਪੰਜ ਫੁੱਟ ਤੇ ਹੋਊਗਾ ਹੀ ਨਾ।
ਠੀਕ ਆ ਜੀ, ਬਿਲਕੁਲ ਬਿਲਕੁਲ ਬਿਲਕੁਲ।
ਹਾਂ,
ਲਓ ਵੀ ਪੂਰੀ ਵੱਡੀ ਹਾਈਟ ਦੀ ਜਿਹੜੀ ਦੋਸਤੋ ਇਹ ਆਪਾਂ ਤੁਹਾਨੂੰ ਮੱਝ ਦਿਖਾ ਰਹੇ ਆ। ਚੰਗਾ ਦੁੱਧ, ਚੰਗੇ ਦੁਧਾਰੂ ਪਸ਼ੂਆਂ ਦੇ ਵਿੱਚ ਆਪਾਂ ਇਹਦੀ ਗਿਣਤੀ ਕਰ ਸਕਦੇ ਆ। ਅਜੇ ਦਸ ਕੁ ਦਿਨ ਦਾ ਸਮਾਂ ਹੋਇਆ, ਹਜੇ ਮੈਲੇ ਮੂਲੇ ਤੋਂ ਸਟਾਰਟ ਵੀ ਹੋਣਾ ਇਹਨੇ ਕਰਮ ਵਾਲੀ ਨੇ, ਗਾਂ ਹੋਰ ਵੀ ਟਾਪ ਲਾਊਗੀ ਆਉਣ ਵਾਲੇ ਸਮੇਂ ਦੇ ਵਿੱਚ। ਲੈ ਵੀ ਆਪਣਾ ਪ੍ਰਭਦੀਪ ਮਾੜੀ ਜਿਹੀ ਫੁਲਕਾਰੀ ਉੱਪਰੋਂ ਇੱਕ ਸਾਈਡ ਤੇ ਕਰਕੇ ਨਾ ਪਿੰਡਾ ਵਿਖਾ ਦੇ ਭਰਾਵਾਂ ਨੂੰ।
ਲਾ ਦੇ ਲਾ ਦੇ ਫੁਲਕਾਰੀ, ਇਹ ਨਾ ਸਮਝੇ ਵੀ ਲੱਸੀ ਆ, ਸ਼ੌਂਕ ਨਾਲ ਪਾਈ ਆ, ਪਲੀ ਪਈ ਮੈਂ।
ਆਹ ਦੇਖੋ ਜੀ, ਲਓ ਵੀ ਠੀਕ ਆ ਜੀ। ਸੋ ਸ਼ੌਂਕ ਦੇ ਤੰਦ ਵੀ ਨਾਲ ਜ਼ਰੂਰੀ ਆ।
ਹਾਂ,
ਪਸ਼ੂ ਜਦੋਂ ਵੀ ਜਾਨਵਰ ਚੰਗਾ ਆਉਂਦਾ, ਹਰੇਕ ਫਾਰਮਰ ਹਰੇਕ ਵਪਾਰੀ ਭਰਾ ਨੂੰ ਹੁੰਦਾ ਵੀ ਆਪਾਂ ਸ਼ੌਂਕ ਰੀਝ ਨਾਲ, ਠੀਕ ਹੈ, ਚੀਜ਼ ਦਿਖਾਈਏ।
ਮੈਂ ਨਾ ਬੜੀ ਸੰਧੂ ਸਾਹਿਬ ਠੰਡੀ ਵੇਖੋ, ਪਤਾ ਕਤਰਾ ਨਹੀਂ ਮੈਂ ਤਾਂ ਦੋਵੇਂ ਬੰਨੀ ਮੈਂ ਉਹਨੂੰ ਪ੍ਰਵਾਹ ਥੋੜੀ ਆ ਕਿਤੇ ਮੈਂ ਉਹਨੂੰ।
ਬਾਕੀ ਚੱਡਾ ਲੇਵਾ ਵੇਖੋ, ਬਿਲਕੁਲ ਗਾਵਾਂ ਵਹਿੜਾਂ ਵਰਗੀਆਂ ਸੀਲੀਆਂ ਹੈ ਕਰਮ ਵਾਲੀ ਦੇ ਵਿੱਚ।
ਹਾਂ, ਇਹੋ ਜਿਹੀ ਗੱਲ ਆ ਮੈਂ ਦੀ।
ਹਾਂ ਲਓ, ਜਿੱਦਾਂ ਮਰਜ਼ੀ ਤਸੱਲੀਆਂ ਕਰੀ ਚੱਲੋ। ਸੋ ਬਹੁਤ ਖੂਬਸੂਰਤ ਦੋਸਤੋ ਪਸ਼ੂ ਧੰਨ ਆ, ਪਸੰਦ ਆਊਗਾ ਆਪਣੇ ਵੀਰਾਂ ਨੂੰ। ਬੈਕ ਸਾਈਡ ਤੋਂ ਇੱਕ ਵਾਰੀ ਫੇਰ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਆਹ ਦੇਖੋ ਜੀ, ਆਰਡਰ ਕੁਆਲਿਟੀ ਦੇਖੋ, ਠੀਕ ਹੈ ਜੀ। ਬਹੁਤ ਖੂਬਸੂਰਤ ਇੱਕ ਕਿਸ਼ਤੀ ਟਾਈਪ ਲੇਵਾ, ਉਨੀ ਗਾਂਹ ਤੇ ਉਨੀ ਪਿਛਾਂ।
ਇਹ ਨਾ ਕੋ ਭੈਣ ਭਰਾ ਸੋਚ ਲੈ ਮੈਨੂੰ ਵੀਡੀਓ 'ਚ ਵੱਡੀ ਲੱਗਦੀ, ਵੇਖੋ ਮੈਂ ਸਾਢੇ ਛੇ ਫੁੱਟਾਂ ਨੇ ਮੇਰੇ ਕਿੱਥੇ ਆਉਂਦੀ ਮੈਂ।
ਬਿਲਕੁਲ ਜੀ ਬਿਲਕੁਲ। ਆਹ ਦੇਖੋ ਜੀ, ਬਾਕੀ ਇੱਥੋਂ ਅੰਦਾਜ਼ਾ ਲੱਗ ਜਾਊਗਾ।
ਹਾਂ ਹਾਂ
ਅੱਜ ਕੱਲ ਜਿਹੜੇ ਹੁਣ ਪੰਜ ਫੁੱਟ ਅੱਠ ਇੰਚ ਵਾਲੇ ਆ, ਉਹ ਵੀ ਕਈ ਮੇਰੇ ਵਰਗੇ ਕੋਲੇ ਖੜ ਕੇ ਆਖਣਗੇ ਅਸੀਂ ਛੇ ਫੁੱਟ ਆ। ਮੇਰੇ ਭਰਾਵੋ, ਪਹਿਲਾਂ ਤਾਂ ਆਪਦਾ ਝੂਠ ਮਾਰਨਾ ਬੰਦ ਕਰੋ ਜਿਹੜੇ ਸੁਣਦੇ ਪਏ ਗੱਲ। ਜਿਹੜਾ ਛੇ ਫੁੱਟ ਬੰਦਾ ਜਾਂ ਛੇ ਫੁੱਟ ਦੋ ਇੰਚ ਬੰਦਾ, ਉਹ ਵੈਸੇ ਦਿਸ ਪੈਂਦਾ। ਤੇ ਇਹ ਗੱਲਬਾਤ ਹੈਗੀ ਆ, ਵੱਡੀ ਮੱਝ ਆ ਇੱਕ, ਇਹ ਭਰਮ ਭੁਲੇਖਾ ਕਿਸੇ ਭਰਾ ਮਨ ਤੇ ਨਾ ਰੱਖੇ ਜੋ ਵੱਡੀ ਮੱਝ ਆ, ਤਾਂ ਕਰਕੇ ਭਾਜੀ ਨਾਲ ਨੋਟ ਕਰਾਤਾ। ਭਾਜੀ ਜੋਗਿੰਦਰ ਸਿੰਘ ਜੀ, ਮੁੱਲ ਡਿਮਾਂਡ ਕੀ ਕਰਦੇ ਆ?
ਸੰਧੂ ਸਾਹਿਬ ਮੰਗਣ ਨੂੰ ਲੋਕ ਇਹੋ ਦੋ ਲੱਖ ਦੀ ਮੈਂ ਵੇਚਦੇ ਆ, ਆਪਾਂ ਫਿਰ ਉਹ ਕੰਮ ਨਹੀਂ ਕਰਨਾ, ਨਾ ਆਪਾਂ ਸੱਠ ਮੰਗਾ, ਨਾ ਆਪਾਂ ਡੇਢ ਮੰਗਾ, ਇੱਕ ਪੰਤਾਲੀ ਦੀ ਮੈਂ ਦੇ ਦੇਣੀ ਆ।
ਆ ਹਾਂ ਇੱਕ ਲੱਖ ਪੰਤਾਲੀ ਦੀ।
ਹਾਂ, ਇੱਕ ਲੱਖ ਪੰਤਾਲੀ ਹਜ਼ਾਰ ਦੀ ਮੈਂ ਦੇਣੀ ਆ।
ਹਾਂ,
ਭੈਣ ਭਰਾ ਕਰੂ ਜਿਹੜਾ ਯਾਦ ਹੀ ਕਰੂਗਾ।
ਵਿੱਚ ਮੱਝ ਵੀ ਚੰਗੀ ਆ
ਹਾਂ, ਆਪਾਂ ਨਿੱਕੀ ਕਮਾਈ ਰੱਖਦੇ ਆ ਛੋਟੀ, ਤੇ ਵੱਡਾ ਗੱਫਾ ਨਹੀਂ ਆਉਂਦੇ ਆਉਂਦੇ ਮਾਲ ਕੱਢੀ ਜਾਈਦਾ।
ਨਾ। ਹਾਂ
ਜੋ ਪਿਛਲੀ ਵੀਡੀਓ ਪਾਈ ਉਹਨੂੰ ਬਾਅਦ ਕਿੰਨਾ ਮਾਲ ਨਿਕਲ ਗਿਆ ਵਾ, ਤੇ ਹੁਣ ਅੱਜ ਆਈਆਂ ਸਵੇਰੇ ਚਲੇ ਗਈਆਂ, ਇਹਨਾਂ ਆਪਦੀ ਵੇਚ ਗਈ।
ਬਸ ਜੀ ਬਸ, ਬਿਲਕੁਲ ਬਿਲਕੁਲ ਜੀ ਬਿਲਕੁਲ। ਲਓ ਵੀ ਦੋਸਤੋ, ਬਾਕੀ ਮੇਰੇ ਭਰਾ ਸਾਰੇ ਜਾਣਕਾਰ ਆ। ਪੰਦਰਾਂ ਸੋਲਾਂ ਲੀਟਰ ਵਾਲੀ ਜੇਕਰ ਮੱਝ ਆਪਾਂ ਲੱਭ ਰਹੇ ਆ ਤੇ ਕੋਈ ਅਣਜਾਣ ਨਹੀਂ ਹੈਗਾਗਾ ਭਰਾ ਵੀ ਕਿੰਨੇ ਦੀ ਆਉਣੀ ਚਾਹੀਦੀ ਆ। ਇੱਕ ਪੰਤਾਲੀ ਆ, ਚਲੋ ਖੁਸ਼ੀ ਨਾਲ ਮੌਕੇ ਤੇ ਮਾਨਤਾਨ ਹੁੰਦੇ ਰਹਿਣਗੇ।
ਕੋਈ ਨੀ ਕਰਦਾ ਖੁਸ਼ੀ ਨਾਲ ਮਾਣ ਤਾਂ ਕਈ ਹੈਗੇ ਸੱਜਣ ਆਏ ਨੇ, ਬਰੋ ਬਰੀ ਕਰਾਈਂਦੇ ਨੇ, ਤੇ ਏਡੀ ਨਹੀਂ ਗੱਲ ਕੋਈ ਹੁੰਦੀ, ਰੱਖਣਾ ਪੈਂਦਾ ਜੀ ਮਾਤਾ ਵਾ ਹਰ ਇੱਕ ਭੈਣ ਭਰਾ ਦਾ।
ਮਗਰ ਕੱਟੀ ਆ, ਆ ਕਰ ਦਿਓ ਜੀ। ਬਿਲਕੁਲ ਜੀ ਬਿਲਕੁਲ, ਨਹੀਂ ਰੱਖਣਾ ਪੈਂਦਾ, ਮਾਨ ਤਾਂ ਰੱਖਣਾ ਪੈਂਦਾ ਜੀ, ਕੋਈ ਭੈਣ ਭਰਾ ਦਾ ਲਿਹਾਜ਼ ਰੱਖਣਾ ਪੈਂਦਾ।
ਤੇ ਬਾਕੀ ਗੱਲ ਹੈ, ਜਨਾਨੀ ਚੋਲੇ, ਬੰਦਾ ਚੋਲੇ, ਨਿਆਣਾ ਚੋਲੇ, ਇਹਨੂੰ ਕੋਈ ਪਰਵਾਹ ਨਹੀਂ ਹੈਗੀ।
ਹਾਂ ਸਹੀ ਹੈ ਜੀ। ਲਓ ਵੀ ਮੇਰੇ ਭਰਾ, ਠੀਕ ਹੈ ਜੀ, ਇੱਕ ਦੀ ਦੋ ਲੈ ਕੇ ਜਾਓਗੇ, ਮਗਰ ਕੱਟੀ ਆ, ਠੀਕ ਹੈ ਜੀ।
ਹਾਂ, ਇੱਕ ਨਹੀਂ ਦੋ ਆ। ਹਾਂ
ਵੈਸੇ ਵੀ ਚਲੋ ਮਗਰ ਮੇਲ ਕਾਫ ਹੁੰਦਾ, ਕਿਸੇ ਭਰਾ ਨੇ ਸ਼ੌਂਕ ਨਾਲ ਖਰੀਦਣੀ ਸੀਗੀ, ਚਲ ਪਲੱਸ ਪੁਆਇੰਟ ਆ, ਮਗਰ ਕੱਟੀ ਆ, ਫੀਮੇਲ ਕਾਫ ਆ। ਇੱਧਰ ਸੈਕਿੰਡ ਨੰਬਰ ਤੇ ਭਾਜੀ ਜੋਗਿੰਦਰ ਸਿੰਘ ਜੀ, ਆਪਣੇ ਕੋਲ ਇੱਕ ਇੱਧਰ ਆ ਵੈੜ ਖੜੀ ਆ, ਇਹਦੀ ਵੀ ਤੁਸੀਂ ਪਹਿਲਾਂ ਮੈਨੂੰ ਆਉਂਦੇ ਨਾਲ ਹੀ ਸਿਫਤ ਕਰਤੀ ਸੀ ਵੀ ਸਟਾਰਟਿੰਗ ਹੀ ਬੇਕਮਾਲ ਆ।
ਹਾਂਜੀ ਹਾਂਜੀ, ਇਹ ਨਾ
ਤੇ ਇਸ ਵਕਤ ਕਿੰਨੇ ਬੋਲ ਤੁਸੀਂ ਸਟਾਰਟਿੰਗ ਹੈ ਜੀ?
ਇਹ ਤੀਜਾ ਦਿਨ ਹੋਇਆ ਅੱਜ, ਅਠਾਰਾਂ ਉੱਨੀ ਕਿਲੋ ਬੋਲਾ ਹੀ ਆ।
ਹਾਂਜੀ, ਅਠਾਰਾਂ ਉੱਨੀ ਕਿਲੋ, ਠੀਕ ਹੈ ਜੀ।
ਹਾਂਜੀ, ਤੇ ਵੀਹ ਤੋਂ ਪਲੱਸ ਜਿਹੜੀ ਪਹਿਲੇ ਸੂਏ ਨੇ ਬਾਈ ਤੇਈ ਕਿਲੋ ਗਾਂ ਨੇ ਦਿੱਤਾ, ਐਰ ਕੀ ਬਾਈ ਤੇਈ ਤੋਂ ਬਾਹਰ ਜਾਣੀ ਆ।
ਹੂੰ
ਤੇ ਬਹੁਤ ਚੰਗੀ ਵੱਛੀ ਦੂਜੇ ਸੂਏ ਆ, ਤੇ ਥਾਣੇ ਦਾ ਮੁੱਠੀ ਵਾਲਾ ਜੇ।
ਬਾਕੀ ਇਹਨਾਂ ਦੇ ਰੁੱਤ ਵੀ ਚੰਗੀ ਤੇ ਸੂਈ ਆ, ਮੁੱਠੀ ਵਾਲਾ ਤੇ ਸੂਆ ਦੂਜਾ ਜੀ।
ਹਾਂਜੀ, ਦੂਸਰਾ ਦੂਜਾ ਮਗਰ ਬੱਛਾ ਜਿਹਦੇ।
ਮਗਰ ਕੀ ਬੱਚਾ ਕਿ ਬੱਚੀ? ਮਗਰ ਬੱਚਾ।
ਹਾਂਜੀ, ਤੀਜਾ ਦਿਨ ਜਿਆ ਸੂਈ ਨੂੰ।
ਅੱਜ ਤੀਜਾ ਦਿਨ ਆ ਸੂਈ ਨੂੰ। ਲਓ ਵੀ ਅੱਜ ਤੀਜਾ ਦਿਨ ਆ ਤੇ ਅਠਾਰਾਂ ਲੀਟਰ ਤੋਂ ਬਾਰ-ਬਾਰ ਮਖੌਲਾਂ ਕਰਦੀ ਫਿਰਦੀ ਆ। ਇਹ ਕਰਮ ਵਾਲੀ ਕਿਉਂ ਨਾ ਟੱਚ ਕਰੂਗੀ ਚੌਵੀ ਪੰਜੀ ਲੀਟਰ ਨੂੰ। ਇੱਧਰ ਬਹਿਣੀ ਵਾਲੇ ਪਾਸਿਓਂ ਮੈਂ ਤੁਹਾਨੂੰ ਇੱਕ ਵਾਰੀ ਦਿਖਾ ਦਿਆਂ, ਆਹ ਚੈੱਕ ਕਰੋ। ਆਰਡਰ ਲੇਵਾ ਮੇਰਾ ਭਰਾ, ਮਾਰੋ ਝਾਤ ਐਂਡ ਗੱਲਬਾਤ। ਆਹ ਦੇਖੋ ਜੀ, ਮੁੱਠੀ ਮੁੱਠੀ ਥਾਣ ਆ, ਕੱਲਾ ਇਹ ਵੀ ਨਹੀਂ ਹੈਗਾ ਵੀ ਥੱਲਿਓ ਭਾਂਡਾ ਹੀ ਆ ਕੱਲਾ ਤੇ ਜੋੜਾ ਥਾਣ ਆ। ਦੇਖੋ ਵੰਡ ਵਿਰਲ ਮਰਲੇ ਦੀਆਂ ਮਰਲੇ ਨੂੰ ਆਪਾਂ ਸਪੇਸ ਗੈਪਾਂ ਚੰਗੀਆਂ ਵੰਡਾ ਕਹਿ ਸਕਦੇ ਵੀ ਅਗਲੇ ਨਾਲ ਪਿਛਲੇ ਨਾਲ ਬਹਿ ਕੇ ਚਵਾਈ ਮੇਰਾ ਭਰਾ ਆਰਾਮ ਨਾਲ ਕਰ ਸਕਦੇ ਜੇ।
ਹਾਂ, ਕੋਈ ਨਿਆਣਾ, ਕੋਈ ਰੱਸੀ ਪੰਗਾ ਪਾਉਣ ਦੀ ਲੋੜ ਨਹੀਂ।
ਕੋਈ ਲੋੜ ਨਹੀਂ ਆ, ਇਦਾਂ ਹੀ ਬਹਿ ਜਾਓ, ਭੈਣ ਦੋਵੇਂ ਬੰਨੀ ਬਹਿ ਜਾਓ।
ਹਾਂ
ਇਹ ਨਹੀਂ ਵੀ ਗੱਲਾਂ ਬਾਤਾਂ ਨਾ ਚਵਾ ਕੇ ਦਾਂਗੇ, ਦੋ ਟਾਈਮ ਭੈਣ ਭਰਾ ਚਵਾਵੇ।
ਆ ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਹਾਂ, ਮੌਕੇ ਆਵੇ ਹਰ ਦੋਵੇਂ ਟਾਈਮੋ ਟਾਈਮ ਮਿਲ ਕੇ ਗਾਣਾ ਚਵੇ, ਇਹਨਾਂ ਦੁੱਧ ਤੇ ਗਾਂ ਲੈ ਜੇ, ਨਹੀਂ ਤੇ ਆਪਣੀ ਸਾਈ ਵਾਪਸ ਲੈ ਜੇ।
ਬਸ ਜੀ ਬਸ।
ਹਾਂ,
ਲਓ ਵੀ ਅਠਾਰਾਂ ਕਿਲੋ ਇਸ ਵਕਤ ਕੋਈ ਕੱਚਾ ਦੁੱਧ, ਕੱਚਾ ਬੋਲਾ ਮੇਰਾ ਭਰਾ ਚੋ ਕੇ ਲੈ ਕੇ ਜਾਵੇ। ਇਹ ਮਗਰ ਬੱਚਾ ਨਾੜੂਆ ਨਾਲ ਆ ਬੱਚੇ ਦੇ, ਡੱਬਾ ਬੱਚਾ ਤੁਹਾਨੂੰ ਆ ਦਿਖਾ ਰਿਹਾ, ਬੱਚਾ ਮੇਲ ਕਾਫ ਆ, ਉਹ ਨਾੜੂਆ ਨਾਲ ਦਿਖਾਈ ਦੇ ਦੇਊਗਾ ਤੁਹਾਨੂੰ, ਠੀਕ ਆ ਜੀ। ਸੋ ਬਾਕੀ ਚਾਹਵਾਨ ਵੀਰ ਮੇਰੇ ਜਿੱਦਾਂ ਮਰਜ਼ੀ ਟਰਾਈਆਂ ਮਾਰਨ, ਥੱਲੇ ਬਹਿ ਬਹਿ ਦੋ ਦੋ ਤਿੰਨ ਤਿੰਨ ਟਾਈਮ ਚੋ ਕੇ ਤਸੱਲੀਆਂ ਕਰਨ। ਲੈ ਵੀ ਪ੍ਰਭਦੀਪ, ਖੋਲ ਇਹਨੂੰ ਇੱਕ ਵਾਰੀ ਤੋੜ ਕੇ ਦਿਖਾ ਇਹਨੂੰ। ਤੇ ਬਹੁਤ ਖੂਬਸੂਰਤ ਆ ਦੋਸਤੋ, ਬਾਡੀ weight, ਕੱਦ ਵੀ ਵੱਡੀਆਂ ਵਹਿੜਾਂ ਦੇ ਵਿੱਚ ਆ, ਆਰਡਰ ਕੁਆਲਿਟੀ ਤੁਹਾਡੇ ਸਾਹਮਣੇ ਆ।
ਮੈਂ ਪੁੱਤ ਖੋਲ ਕਰਨ ਫੋੜਾ ਫੜ।
ਵੇਖੋ ਕਰਮ ਵਾਲੀ ਥੱਲਿਓ ਕੀ ਤੋਂ ਕੀ ਬਣੀ ਫਿਰਦੀ ਆ, ਠੀਕ ਆ ਜੀ। ਆ ਫੁੱਲ ਰਾਜੀ ਆ, ਫੁੱਲ ਵਜਨ ਲੋਡ ਆ।
ਬਹੁਤ ਜ਼ਿਆਦਾ ਰਾਜੀ ਮੈਂ ਬਹਿ ਰਿਹਾ ਸਾਂਭੀ ਕਿਸੇ ਨੇ
ਆਹ ਦੇਖੋ ਜੀ। ਸੋ ਵਹਿੜਾਂ ਜਿਹੜੀਆਂ ਦੋਸਤੋ ਸੰਭਾਲਣੀਆਂ ਵੀ ਕੋਈ ਸੌਖੀ ਗੱਲ ਨਹੀਂ, ਕਿਉਂਕਿ ਇਹਨਾਂ ਦੇ ਵਿੱਚੋਂ ਕਾਫੀ ਦੁੱਧ ਲੈਣਾ ਹੁੰਦਾ ਕਿਸੇ ਭਰਾ ਨੇ।
ਇੱਧਰ।
ਮੱਝਾਂ ਦੀ ਗੱਲ ਹੋਰ ਆ ਵੀ ਕੋਈ ਬਾਰਾਂ ਲੀਟਰ, ਕੋਈ ਚੌਦਾਂ ਤੇਰਾਂ ਲੀਟਰ ਆ, ਉਹਨਾਂ ਦੇ ਫੈਟ ਕੋਈ ਚੰਮ ਚੜ ਜਾਣਾ ਆਸਾਨ ਗੱਲ ਆ, ਪਰ ਇਹਨਾਂ ਨੂੰ ਕਰਮ ਵਾਲੀਆਂ ਨੂੰ ਸਾਂਭਣਾ ਬਹੁਤ ਵੱਡੀ ਗੱਲ ਹੈ, ਕਿਉਂਕਿ ਉਹਨਾਂ ਮੈਨੇਜਮੈਂਟ, ਉਹਨਾਂ ਪ੍ਰਬੰਧ ਵੀ ਚਾਹੀਦਾ, ਉਹਨੀ ਡਾਈਟ ਵੀ ਚਾਹੀਦੀ ਆ, ਤਾਂ ਜਾ ਕੇ ਸਾਂਭੀਆਂ ਜਾਂਦੀਆਂ, ਕਿਉਂਕਿ ਇਹਨਾਂ ਨੇ ਵੱਡੀ ਮਾਤਰਾ ਦੇ ਵਿੱਚ ਦੁੱਧ ਚਵਾਉਣਾ ਹੁੰਦਾ ਤੇ ਸਿਹਤ ਮੇਨਟੇਨੈਂਸ ਵਾਸਤੇ ਵੀ ਇਹਨਾਂ ਦੇ ਬਿਲਕੁਲ ਖੁਰਾਕ ਲੋੜੀਦੀ ਆ, ਦੁੱਧ ਪ੍ਰੋਡਕਸ਼ਨ ਵਾਸਤੇ ਵੀ ਇਹਨਾਂ ਦੀ ਖੁਰਾਕ ਲੋੜੀਦੀ ਆ। ਇਹ ਚੀਜ਼ਾਂ ਉਹੀ ਫਾਰਮਰ ਭਰਾਵਾਂ ਨੂੰ ਪਤਾ ਜਿਨ੍ਹਾਂ ਦੇ ਕੋਲ ਐਨੀਮਲ ਹੈਗੇ ਆ ਚੰਗੇ ਸਾਫ ਸੁਥਰੇ ਫਾਰਮ ਜਾਂ ਸ਼ੈੱਡਾਂ ਦੇ ਵਿੱਚ, ਠੀਕ ਆ ਜੀ। ਬਾਕੀ ਮੇਰਾ ਭਰਾ ਜਿੰਨੀ ਕੇਅਰ ਕਰ ਲਓਗੇ ਓਨਾ ਹੀ ਚੰਗਾ ਤੁਸੀਂ ਦੁੱਧ ਚੋਲੋਗੇ। ਬਲੈਡਰ ਬਣੀ ਫਿਰਦੀ ਆ ਕਰਮਾਂ ਦੀ ਥੱਲਿਓਂ, ਕੋਈ ਕਿਸੇ ਰਕਮ ਦੀ ਫੋੜ ਛਾਂਗ ਨਹੀਂ ਇਸ ਵੈੜ ਦੇ ਵਿੱਚ। ਬਾਕੀ ਮੁੱਠੀ ਮੁੱਠੀ ਥਣ, ਵੰਡ ਸਪੇਸ ਤੁਹਾਡੇ ਸਾਹਮਣੇ ਆ। ਸੋ ਜਿੱਦਾਂ ਮਰਜ਼ੀ ਹੱਥ ਲਾਈ ਚੱਲੋ, ਆਂਦੀ ਕੁਛ ਨਹੀਂ ਗੀ, ਕੋਈ ਪੰਗਾ, ਕੋਈ ਰੱਸੀ, ਨਿਆਣਾ ਕੋਈ ਪਾਉਣ ਦੀ ਲੋੜ ਨਹੀਂ ਗੀ, ਠੀਕ ਆ ਜੀ। ਸੋ ਬਾਕੀ ਜਿੰਨਾ ਦੋਸਤੋ ਪਾਲਾਂਗੇ ਆਪਾਂ, ਜਿੰਨੀ ਚੰਗੀ ਸੇਵਾ ਕਰ ਲਾਂਗੇ, ਓਨਾ ਕੁ ਚੰਗਾ ਦੁੱਧ ਜਾਨਵਰ ਤੋਂ ਲੈ ਸਕਦੇ ਆ। ਬਾਕੀ ਥੋੜੇ ਦੂਰੀ ਤੋਂ ਵੀ ਮੈਂ ਤੁਹਾਨੂੰ ਤਾਂ ਕਰਕੇ ਦਿਖਾ ਰਿਹਾ ਵੀ ਕਿਸੇ ਰਕਮ ਦਾ ਕੋਈ ਜ਼ੂਮ ਜਾਂ ਆਪਾਂ ਨੇੜੇ ਕਰਕੇ ਵਿਖਾਉਣ ਦਾ ਮਕਸਦ ਆਪਣਾ ਲੇਵਾ ਹੀ ਹੁੰਦਾ ਵੀ ਥੋੜਾ ਜਿਹਾ ਕਿਤੇ ਨਾ ਕਿਤੇ ਲੇਵੇ ਤੇ ਫੋਕਸ ਤੁਹਾਡਾ ਕਰਾ ਦਈਏ ਵੀ ਕੋਈ ਬਰੀਕੀ ਤੋਂ ਬਰੀਕੀ ਚੀਜ਼ ਵੀ ਤੁਹਾਨੂੰ ਜਿਹੜੀ ਨਜ਼ਰ ਆਉਣੀ ਚਾਹੀਦੀ ਆ ਉਹ ਲੇਵੇ ਤੇ ਨਜ਼ਰ ਆ ਜਾਵੇ। ਤੇ ਭਾਜੀ ਜੋਗਿੰਦਰ ਸਿੰਘ ਜੀ, ਡਿਮਾਂਡ ਇਹਦਾ ਮੁੱਲ ਕੀ ਰੱਖਿਆ ਹੈਗਾ?
ਸੰਧੂ ਸਾਹਿਬ, ਜੇ ਕਿਸੇ ਨੇ ਮੁੱਲ ਕਰਾਉਣਾ ਤੇ ਭਾਵੇਂ ਨੱਬੇ ਕਰਾ ਲੇ, ਆਪਾਂ ਪਚਾਸੀ ਹਜ਼ਾਰ ਦੀ ਗਾਂ ਦੇ ਦੇਣੀ ਆ, ਪਚਾਸੀ ਹਜ਼ਾਰ ਦੀ ਗਾਂ ਦੇ ਦੇਣੀ ਆ।
ਹਾਂਜੀ, ਪਚਾਸੀ ਹਜ਼ਾਰ ਦੀ ਦੇ ਦਈਏ। ਤੁਸੀਂ ਵੇਖ ਸਕਦੇ ਜੇ ਮੁੱਠੀ ਮੁੱਠੀ ਥਣ ਆ, ਆਹ ਸਪੇਸ ਗਾਇਬ ਆ। ਅੱਗੇ ਦਿਖਾਉਣੇ ਆ ਵੈੜ, ਇਹ ਵੀ ਦੱਸਣ ਡਿਆ ਵੀ ਚੰਗੀ ਆ, ਇਹਨੂੰ ਵੀ ਕਰਮਾਂ ਵਾਲੀ ਨੇ, ਠੀਕ ਆ ਜੀ, ਅਲੰਕਾਰੀ ਸ਼ੈ ਆ। ਤੇ ਇਹਦਾ ਭਾਜੀ ਕੀ ਵੇਰਵਾ, ਇਹਨੂੰ ਸੂਈ ਨੂੰ ਸਮਾਂ ਦਿਨ ਕਿੰਨੇ ਆ?
ਇਹ ਕੱਲ ਦੀ ਗਾਂ ਸੂਈ ਆ।
ਇਹ ਕੱਲ ਦੀ ਸੂਈ ਆ।
ਹਾਂ, ਤੀਜੀ ਚਵਾਈ ਗਾਂ ਦੀ ਹੋ ਗਈ ਆ।
ਓਕੇ, ਮਗਰ ਇਹਨੇ ਬੱਚਾ ਬੱਚਾ ਬੱਚੀ ਮਗਰ ਵੱਛੀ ਆ, ਆ ਚੰਗੇ ਸੀਮਨ ਦੀ ਆ ਬੱਚੀ।
ਹਾਂਜੀ, ਇਹਨ ਮਗਰ ਵੱਛੀ ਪਾਈ ਆ, ਵੱਛੀ ਬਹੁਤ ਚੰਗੀ ਟੌਪ ਦੀ ਪਾਈ ਇਹਨੇ। ਹਾਂਜੀ, ਠੰਡੀ ਇਹ ਵੀ ਬਹੁਤ ਜ਼ਿਆਦੀ ਆ ਗਾਂ।
ਆ
ਕੋਈ ਗੱਲਾਂ ਥਣ ਬਹੁਤ ਜ਼ਿਆਦਾ ਵੇਖੋ ਸੰਧੂ ਸਾਹਿਬ, ਥਣ ਵੇਖੋ ਕਰਾ ਰੋਕ ਰੋਕ ਦਾ ਥਣ ਲੱਗਾ ਗਾਂ ਨੂੰ।
ਆ ਲਓ ਜੀ, ਆ ਲੈ ਜੀ।
ਹਾਂ,
ਲਓ ਵੀ ਉਹ ਕੱਲੀ ਉਹ ਕਹਿਣ ਵਾਲੀ ਗੱਲ ਨਹੀਂ ਕਿ ਥੋੜਾ ਲੱਗ ਗਿਆ, ਆਪਾਂ ਤਾਂ ਤੁਹਾਨੂੰ ਦਿਖਾ ਰਹੇ ਆ ਵੀ ਮੁੱਠੀ ਮੁੱਠੀ ਥਣ, ਵੰਡ ਸਪੇਸ ਬਹੁਤ ਵਧੀਆ, ਬਾਕੀ ਗੁੱਲ ਗੱਲ ਬਹੁਤ ਜ਼ਿਆਦਾ ਕਾਇਮ ਲੱਗਾ।
ਰੁਕ ਰੁਕ ਦਾ ਥਣ ਆ ਕਰਮ ਵਾਲੀ ਨੂੰ। ਤੇ ਇਹਦੇ ਥੱਲੇ ਭਾਜੀ ਬੋਲੇ ਦੀ ਸਥਿਤੀ ਕੀ ਆ?
ਅਠਾਰਾਂ ਲੀਟਰ ਹੀ ਬੋਲਾ ਇਸ ਲਈ।
ਅਠਾਰਾਂ ਲੀਟਰ।
ਹਾਂ, ਕੱਲ ਦੀ ਸੂਈ ਤੇ ਦੋ ਚ ਤੀਜੀ ਚਵਾਈ ਅਠਾਰਾਂ ਲੀਟਰ ਆ ਤੇ ਪੰਜੀ ਤੋਂ ਪਲੱਸ ਚੱਲਣੀ ਹੈ ਵੈੜ।
ਆ ਹੂੰ ਲਓ ਬਈ
ਹਾਂਜੀ, ਅਠਾਈ ਚ ਆ ਜੇ, ਉਨੱਤੀ ਚ ਆ ਜੇ, ਇੱਕ ਰੁੱਤ ਚੰਗੀ ਆ ਗਈ ਆ, ਇਹਨੇ ਚੋਣਾ ਹੀ ਚੋਣਾ ਵਾ।
ਆ ਆ ਬਿਲਕੁਲ
ਪਿੱਛੋਂ ਵੀ ਆਂਦੇ ਪੰਜੀ ਤੋਂ ਉੱਤੇ ਚੱਲਦੀ ਰਹੀ ਗਾਂ, ਪੰਜੀ ਤੋਂ ਪਲੱਸ ਚੱਲੀ ਹੈ।
ਠੀਕ ਆ, ਠੀਕ ਆ। ਲਓ ਵੀ ਦੋਸਤੋ, ਪੱਚੀ ਲੀਟਰ ਤੋਂ ਪਲੱਸ ਇਹ ਚੱਲਣ ਦੀ ਵੀਰਾਂ ਦਾ ਵੀ ਸੁਭਾਵਨਾ, ਕਿਉਂਕਿ ਪਿੱਛੋਂ ਜੋ ਦੱਸੀ ਬੈਕਗ੍ਰਾਉਂਡ ਵੀ ਦੁੱਧ ਇਹਨੇ ਪਲੂਣ ਨੇ ਪਹਿਲੇ ਸੂਏ ਵੀ ਚੰਗਾ ਚਵਾਇਆ ਸੀ।
ਹਾਂਜੀ,
ਮਗਰ ਵੱਛੀ ਦਿਖਾ ਦਿੰਨੇ ਆ। ਚਲੋ ਕਿਸੇ ਭਰਾ ਨੇ ਸ਼ੌਂਕ ਨਾਲ ਚੰਗਾ ਸੀਮਨ ਰਖਾਇਆ, ਡੈਨਮਾਰਕ ਦਾ ਹੋਵੇ, ਏ ਬੀ ਐਸ ਦਾ ਹੋਵੇ, ਏ ਬੀ ਸੀ ਦਾ ਹੋਵੇ, ਕਿਸੇ ਉਹ ਆਪਾਂ ਵੈਰੀਫਾਈ ਨਹੀਂ ਕਰਦੇ ਹੈਗੇ। ਬਾਕੀ ਚਲੋ ਜਾਣਕਾਰ ਭਰਾ ਮੇਰੇ ਸ਼ੈੱਡ ਫਾਰਮ ਵਾਲੇ ਨਾਰਮਲੀ ਇੱਕ ਚੀਜ਼ ਵੇਖ ਕੇ, ਕੁਆਲਿਟੀ ਵੇਖ ਕੇ ਤੁਹਾਨੂੰ ਬਿਲਕੁਲ ਸਮਝ ਆ ਜੂਗੀ ਵੀ ਕਿਸ ਸੀਮਨ ਦਾ ਬੱਚਾ ਹੋ ਸਕਦਾ। ਮਗਰ ਵੱਛੀ ਹੈ ਨਾੜੂਆ ਨਾਲ ਆ। ਇਧਰ ਬਹਿਣੀ ਵਾਲੇ ਪਾਸੇ ਤੁਹਾਨੂੰ ਦਿਖਾਉਣ ਤੋਂ ਬਾਅਦ ਆਪਾਂ ਖੋਲ ਕੇ ਤੋੜ ਕੇ ਤਸੱਲੀ ਨਾਲ ਦਿਖਾਵਾਂਗੇ। ਆਹ ਦੇਖੋ ਜੀ, ਕੋਈ ਅਠਾਰਾਂ ਲੀਟਰ ਜਾਂ ਅਠਾਰਾਂ ਤੋਂ ਬਾਹਰ ਵਾਲੇ ਨੇ ਸਟਾਰਟਿੰਗ ਕੀਤੀ ਆ, ਦੂਜਾ ਦਿਨ ਆ। ਇਹ ਭਾਜੀ ਆਪਣੇ ਫਾਰਮ ਤੇ ਇੱਥੇ ਸੂਈਆਂ ਨੇ ਜੀ।
ਇੱਥੇ ਸੂਈਆਂ ਜੇਰ ਪ੍ਰੋਪਰ ਪਈ ਵੀਡੀਓ ਹੈਗੀ ਆ ਆਪਣੇ ਤੋਂ।
ਲਓ ਵੀ ਜੇਰਾਂ ਜੋਰਾਂ ਪਾ ਦਿੱਤੀਆਂ ਸੀ ਇਹਨਾਂ ਨੇ ਕਰਮਾਂ ਵਾਲੀਆਂ ਨੇ।
ਹਾਂ, ਮੈਂ ਨਾ ਓਕੇ ਕੋਈ ਗੱਲ ਦੀ ਆਈ ਲਾਮੇ ਵਾਲੀ ਗੱਲ ਹੀ ਕੋਈ ਨਹੀਂ ਤੇ ਜਿਸ ਤਰ੍ਹਾਂ ਮਰਜ਼ੀ ਆਨਲਾਈਨ ਮੰਗਾ ਲੈ, ਦੋ ਟਾਈਮ ਚੋ ਕੇ ਹਾਂ ਲਓ, ਪੂਰੀ ਫੁੱਲ ਤਸੱਲੀ ਗਾਂ ਦੀ।
ਬਸ ਠੀਕ ਆ ਜੀ। ਲੈ ਵੀ ਪ੍ਰਾਪਤੀ ਤੋਂ ਖੋਲ ਬਈ, ਤੋੜ ਕੇ ਦਿਖਾ ਦਈਏ। ਸੋ ਦੋਸਤੋ ਹਾਈਟ ਕੱਦ ਵੱਡੀਆਂ ਵਹਿੜਾਂ ਦੇ ਵਿੱਚ ਹੀ ਆ। ਹਵਾਨੇ ਚੱਡੇ ਦੀਆਂ ਤੁਸੀਂ ਵੇਖ ਸਕਦੇ ਜੇ, ਬੈਕ ਸਾਈਡ ਤੋਂ ਤੁਹਾਨੂੰ ਪ੍ਰੋਪਰ ਆਪਾਂ ਦਿਖਾ ਦਾਂਗੇ। ਚਾਰੇ ਥਣ ਆ, ਮੋਟਾ ਗੋਲ ਥਣ ਆ, ਮਾੜੀ ਮੋਟੀ ਕੋਈ ਫੋੜ ਛਾਂਗ ਦੀ ਤੁਹਾਨੂੰ ਜਿਹੜੀ ਇੱਕ ਦੋ ਬੱਚੇ ਨਾਲ ਦਿਖਾਈ ਦੇਣਗੇ। ਚਲੋ ਉਹ ਵੈਸੇ ਵਹਿੜਾਂ ਦੇ ਵਿੱਚ ਖਾਸ ਤੌਰ ਤੇ ਕਿਤੇ ਨਾ ਕਿਤੇ ਇੱਕ ਦੋ ਆ ਜਾਂਦੇ ਆ।
ਤੇ ਆਮ ਹੀ ਇਹਨਾਂ ਚਾਹੀਦੇ ਨੇ।
ਠੀਕ ਆ ਜੀ। ਆਹ ਦੇਖੋ, ਵੇਖੋ ਕਰਮਾਂ ਵਾਲੀ ਢੋਲ ਹੀ ਬੰਨੀ ਫਿਰਦੀ ਹੈ। ਠੀਕ ਆ ਜੀ। ਲੇਵੇ ਅੱਡਰ ਦੀ ਕੁਆਲਿਟੀ ਚੰਗੀ ਆ। ਬਾਕੀ ਤੁਹਾਡੇ ਸਾਹਮਣੇ ਆ, ਅੰਦਾਜ਼ਾ ਤੁਸੀਂ ਲਾ ਹੀ ਲੈਣਾ ਇੱਕ ਆਰਾਮ ਦੇ ਨਾਲ। ਠੀਕ ਆ ਜੀ। ਕੋਈ ਅਠਾਰਾਂ ਕੁ ਲੀਟਰ ਸਟਾਰਟਿੰਗ ਹੁਣ ਬੋਲੇ ਤੋਂ, ਫੇਸ ਕੁਆਲਿਟੀ ਚੰਗੀ, ਬਿਲਕੁਲ ਛੋਟਾ ਫੇਸ। ਸੋ ਅਠਾਰਾਂ ਕੁ ਲੀਟਰ ਤੋਂ ਹੁਣ ਬੋਲੇ ਦੀ ਸਟਾਰਟਿੰਗ ਆ। ਕੋਈ ਵੀ ਸੱਜਣ ਚੋਵੇ ਪਸਮਾਵੇ ਤਸੱਲੀ ਕਰੇ ਆਪਣੀ। ਠੀਕ ਆ ਜੀ। ਆਹ ਦੇਖੋ, ਲਓ ਵੀ ਠੀਕ ਆ ਜੀ। ਜੋ ਸੋ ਬਾਕੀ ਮੇਰੇ ਭਰਾ ਕਾਫੀ ਚਾਹਵਾਨ ਹੁੰਦੇ ਆ ਵੀ ਕਿਤੇ ਉਹ ਚੰਗੀਆਂ ਵਹਿੜਾਂ ਮਿਲ ਜਾਣ ਤਾਂ ਦੋ ਹੀ ਪਾ ਲਾਂਗੇ। ਸਿੰਘ ਜੀ ਮੁੱਲ
ਉਸ ਤਰ੍ਹਾਂ ਦੇ ਸੰਧੂ ਸਾਹਿਬ ਲੱਖ ਰੁਪਏ ਦੀ ਵਹਿੜ ਆ, ਪਰ ਲੈਣਾ ਇਹਦਾ ਵੀ ਪਚਾਸੀ ਆ, ਇਹਦਾ ਵੀ ਪਚਾਸੀ ਲੈਣਾ।
ਹਾਂ ਪਚਾਸੀ ਆ। ਚਲੋ ਜੀ
ਹਾਂ, ਤੇ ਦੋਵੇਂ ਗਾਈਂ ਮੇਰੀਆਂ ਪੰਜਾਹ ਲੀਟਰ ਦੁੱਧ ਪਾਉਣਗੀਆਂ, ਜਿਹੜਾ ਮਰਜ਼ੀ ਭੈਣ ਭਰਾ ਲੈ ਜੇ।
ਠੀਕ ਆ ਜੀ। ਚਲੋ ਜੀ, ਬਹੁਤ ਵਧੀਆ ਗੱਲ ਆ।
ਹਾਂਜੀ,
ਕਰ ਲਓਗੇ ਤੇ ਪੰਜਾਹ ਲੀਟਰ ਨੂੰ ਟੱਕਰ ਦੇਣਗੀਆਂ ਗਰਮਾਂ ਵਾਲੀਆਂ। ਠੀਕ ਆ ਜੀ। ਦੋਵੇਂ ਵਹਿੜਾਂ ਪਚਾਸੀ ਪਚਾਸੀ ਹਜ਼ਾਰ ਇਹਨਾਂ ਦੀ ਕੀਮਤ ਆ। ਬਾਕੀ ਮੌਕੇ ਤੇ ਦੋ ਵਹਿੜਾਂ ਦਾ ਕਿਸੇ ਭਰਾ ਦਾ ਇਰਾਦਾ ਬਣ ਜਾਂਦਾ, ਜੋੜਾ ਪਾ ਲਓਗੇ ਦੂਰ ਨੇੜੇ ਦਾ ਸਫ਼ਰ ਵੇਖਦੇ ਹੋਏ। ਥੋੜਾ ਬਹੁਤਾ ਵੀਰ ਜੋਗਿੰਦਰ ਸਿੰਘ ਹੋਣਾਂ ਨੂੰ ਕਵਾਂਗੇ ਵੀ ਹੋਰ ਵੀ ਮਾਨਤਾਨ ਪ੍ਰੇਮ ਮੁਹੱਬਤ ਨਾਲ ਕਰ ਦੇਣਗੇ।
ਕਰ ਦਾਂਗੇ ਸੰਧੂ ਸਾਹਿਬ, ਕਰਦਾਂ, ਕੋਈ ਗੱਲ ਨਹੀਂ। ਭੈਣ ਭਰਾ ਨਾਲ ਇੱਜ਼ਤ ਕਰੀਦੀ ਆਈ ਨਹੀਂ, ਇਹ ਥੋੜੀ ਗੱਲ ਹੈਗੀ ਆ, ਪੈਸਿਆਂ ਨਾਲ ਨਹੀਂ ਵਰਤੀਦਾ।
ਬਸ ਜੀ ਬਸ ਬਸ, ਬਿਲਕੁਲ ਜੀ ਬਿਲਕੁਲ।
ਹਾਂ, ਭੈਣ ਭਰਾ ਵੇਖੀਦਾ, ਇੱਜ਼ਤ ਕਰੀਦੀ ਅਗਲੇ ਦੀ, ਐ ਨਹੀਂ ਵੇਖ ਕੇ ਕਿਸੇ ਦਾ ਸੜੀ ਦਾ ਨਹੀਂ ਖੁਸ਼ ਹੋਈਦਾ ਸੰਧੂ ਸਾਹਿਬ।
ਆ ਸਹੀ ਹੈ ਜੀ, ਸਹੀ ਆ। ਆ ਬਿਲਕੁਲ ਜੀ ਬਿਲਕੁਲ ਬਿਲਕੁਲ।
ਹਾਂ, ਮਾਲਕ ਹਰ ਇੱਕ ਨੂੰ ਦੇਵੇ।
ਆ ਆ ਬਸ ਜੀ ਬਸ।
ਰੀਸ ਕਰੋ ਕਿਸੇ ਦੀ, ਸੜੋ ਨਾ, ਰੀਸ ਕਰੋ ਕਿਸੇ ਦੀ ਜਿਹਦੀ ਕਰਨੀ ਹੈ।
ਵੀ ਲੱਤਾਂ ਬਿਲਕੁਲ ਜੀ।
ਹਾਂ, ਕੰਮ ਕਰਕੇ ਵਿਖਾਓ।
ਆਪਾਂ ਭਾਜੀ ਹਮੇਸ਼ਾ ਕਹਿੰਦੇ ਵੀ ਲੱਤਾਂ ਖਿੱਚਣ ਖਿਚਾਉਣ ਨਾਲੋਂ ਚੰਗਾ ਨਾ ਵੀ ਬਰਾਬਰ ਦਾ ਬੰਦਾ ਹੋਵੇ ਟੱਕਰੇ ਫਿਰ ਸਵਾਦ ਆਉਂਦਾ ਜੀ, ਹਨਾ।
ਹਾਂ, ਸਵੇਰ ਸਵਾਦ ਆਉਂਦਾ।
ਵੀ ਲੱਤਾਂ ਖਿੱਚੀਆਂ ਤਾਂ ਹਰੇਕ ਬੰਦਾ ਅੱਗੇ ਆਉਣਾ ਚਾਹੁੰਦਾ, ਪਰ ਉਹ ਗੱਲ ਨਹੀਂ ਬਣਦੀ।
ਹਾਂ, ਅੱਗੇ ਆਉਣਾ ਚਾਹੁੰਦਾ, ਗੱਲ ਨਹੀਂ ਬਣਦੀ ਉਹ।
ਤੇ ਇੱਕ ਸਰਦਾਰ ਜੋਗਿੰਦਰ ਸਿੰਘ ਜੀ ਆਪਣੇ ਨੰਬਰ ਜਿਹੜੇ ਕੰਟੈਕਟ ਕਰ ਦਿਓ ਸਾਂਝੇ।
ਆਪਣਾ ਸਤਾਨਵੇਂ ਸੱਤ ਨੱਬੇ ਤੇ ਛਿਆਹਠ ਜ਼ੀਰੋ ਸੈਂਤੀ।
ਹਾਂ, ਠੀਕ ਹੈ ਜੀ।
ਹਾਂ,
ਪ੍ਰਭਦੀਪ ਆਪਣੇ?
ਤਿਹੱਤਰ ਪੰਜ ਸਤਵੰਜਾ ਦਸ ਪੰਜ ਉਣਾਨਵੇਂ।
ਹਾਂ, ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਨੰਬਰ ਆਪਾਂ ਦੋਵੇਂ ਸਕਰੀਨਾਂ ਦੇ ਉੱਤੇ ਚੱਲਦੇ ਕਰ ਦਿੱਤੇ ਆ। ਨੰਬਰਾਂ ਤੇ ਕਾਲ ਕਰਕੇ ਐਨੀ ਟਾਈਮ ਗੱਲ ਕਰੋ, ਰਾਤ ਸਵੇਰ ਸ਼ਾਮ ਜਾਣਕਾਰੀ ਲੈਣੀ ਹੈ ਪਸ਼ੂ ਦੀ, ਨਵੇਂ ਆਏ ਪਸ਼ੂ ਬਾਰੇ ਪੁੱਛਗਿੱਛ ਕਰਨੀ ਆ, ਕਿਸੇ ਨੇ ਚੰਗਾ ਪਸ਼ੂ ਵੇਚਣਾ ਹੈ, ਕਿਸੇ ਨੇ ਖਰੀਦਣਾ ਹੈ, ਤੇ ਸੰਪਰਕ ਕਰ ਸਕਦੇ ਜੀ।
ਬਾਕੀ ਸੰਧੂ ਸਾਹਿਬ ਲੋਕ ਨਫੇ ਵੇਖ ਲੈਂਦੇ ਵਪਾਰੀਆਂ ਦੇ, ਘਾਟੇ ਨਹੀਂ ਵੇਂਦੇ।
ਹਾਂ, ਬਸ ਜੀ ਬਸ,
ਜਦੋਂ ਪੈਂਦੇ ਨਾ ਸੱਠ ਸੱਤਰ ਸੱਤਰ ਹਜ਼ਾਰ ਦੇ, ਰਾਤ ਨੂੰ ਰੋਟੀ ਨਹੀਂ ਖਾਈਦੀ।
ਹਾਂ ਨਹੀਂ ਖਾਈਦੀ,
ਤੇ ਜੇ ਕਿਸੇ ਦਾ ਦੋ ਹਜ਼ਾਰ ਲੈ ਲਓ ਤੇ ਜਾ ਕੇ ਸਰਾਣੇ ਖਲੋ ਕੇ ਆਂਦੇ ਨੇ ਦੋ ਹਜ਼ਾਰ ਲੈ ਲਿਆ।
ਲੈ ਲਿਆ ਜੀ,
ਤੇ ਵਪਾਰੀਆਂ ਦੇ ਆਹ ਹਾਲ ਆ, ਇੱਕ ਸ਼ੌਂਕ ਹੈ, ਛੱਡ ਨਹੀਂ ਸਕਦੇ।
ਲੈ ਬਈ ਛੱਡ ਨਹੀਂ ਸਕਦੇ, ਇਹ ਹੱਡੀ ਰਚਿਆ।
ਹਾਂ, ਹੱਡੀ ਰਚਿਆ ਏ।
ਗੱਲ ਇਹ ਵੀ ਇਹ ਛੱਡਿਆ ਨਹੀਂ ਜਾਣਾਗਾ।
ਹੁਣ ਇਹਦੂ ਪਿੱਛੇ ਆਪਣੀ ਗਾਂ ਸੱਠ ਹਜ਼ਾਰ ਦੀ ਮਰੀ, ਇੱਕ ਫੇਰ ਮਰੀ, ਇੱਕ ਲੱਖ ਵੀਹ ਦੀਆਂ, ਉਹ ਕਦੋਂ ਪੂਰਾ ਹੋਣਾ?
ਉਹ ਹੁਣ ਕਿੰਨੇ ਪਸ਼ੂ ਵੇਚ ਕੇ ਕਿਤੇ ਦੋ ਦੋ ਚਾਰ ਚਾਰ ਹਜ਼ਾਰ ਰੁਪਇਆ ਕੱਢਣਾ ਕਦੋਂ ਪੂਰਾ ਹੋਣਾ ਜਾ ਕੇ।
ਹਾਂ ਹਾਂ, ਵੇਖਣਾ ਆਂਦਾ ਪਰ ਇੰਨੇ ਲਈ ਜਾਂਦਾ, ਇੰਨੇ ਕਮਾਈ ਕਿੱਥੋਂ, ਇੰਨੇ ਨਹੀਂ ਰਕਮ। ਪਿੱਛੋਂ ਵੀ ਲੋਕ ਘਰੋਂ ਘਰੀ ਸਿਆਣੇ ਮਾਲ ਪੂਰੇ ਭਾਅ ਨਾਲ ਦਿੰਦੇ ਆ।
ਮੈਂ ਨਾ ਵੀ ਰੋਜ਼ ਹੀ ਵੀਡੀਓ ਵੇਖਦੇ ਆ, ਅਗਲਾ ਜੱਜਮੈਂਟ ਕਰ ਲੈਂਦਾ ਵੀ ਆ ਆਹ ਭਾਜੀ ਜੋਗਿੰਦਰ ਸਿੰਘ ਹੋਣਾ ਨੇ ਪਚਾਸੀ ਦੀ ਪਾਈ ਆ ਵੀ ਸਾਡੀ ਨੱਬੇ ਦੀ ਵੇਚਣੀ ਸੀ, ਜਨਾਬ ਵੱਧ ਮੰਗਦਾ।
ਨੱਬੇ ਦੀ ਵੇਚਣੀ, ਉਹਨੂੰ ਵੱਧ ਮੰਗਦਾ ਪੰਜ ਦਸ ਅਗਲਾ। ਤੇ ਪਹਿਲੀ ਗੱਲ ਡੰਗਰ ਸਾਫ਼ ਲੱਭਦਾ ਹੀ ਨਹੀਂ ਆ।
ਸੋ ਆਹ ਬਿਲਕੁਲ ਸੋਨੇ ਵਰਗਾ ਮਾਲ ਆ, ਸਾਫ ਸੁਥਰੇ ਮਾਲ ਆ, ਤਾਂ ਨਾਲ ਤਸੱਲੀਆਂ ਕਰੋ। ਰਕਮ ਲਾਉਣੀ ਹੁੰਦੀ ਕਿਸੇ ਭਰਾ ਨੇ ਇੱਕ ਵਾਰੀ ਲਾਉਣੀ ਆ, ਕਿਸੇ ਨੇ ਵਾਰ-ਵਾਰ ਲਿਜਾ ਕੇ ਅੱਗੇ ਸੇਲ ਵੀ ਕਰਨਾ ਹੈ ਪਸ਼ੂ। ਤੇ ਮੇਰਾ ਭਰਾ ਜੀ ਸਦਕੇ ਕਰੋ, ਤਸੱਲੀ ਕਰਕੇ ਬਿਲਕੁਲ ਮੇਰਾ ਭਰਾ ਮਾਲ ਖਰੀਦੋ ਜਿੱਥੋਂ ਵੀ ਕਿਸੇ ਨੂੰ ਚੰਗਾ ਲੱਗਦਾ। ਧੰਨਵਾਦ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।